15 ਫਰਵਰੀ 2024, 10 ਵਜੇ ਦਾ ਸਮਾਂ, ਗਰਾਊਂਡ ਜ਼ੀਰੋ ਦੇ ਉੱਪਰ ਪਹੁੰਚ ਗਈ ਲਿਵਿੰਗ ਇੰਡੀਆ ਟੀਮ ਸਰਹੱਦ ਤੇ। ਕਿਸਾਨੀ ਅੰਦੋਲਨ 2.0, ਜਿੱਥੇ ਕੋਈ ਵੀ ਨਹੀਂ ਪਹੁੰਚਿਆ ਉੱਥੇ ਪਹੁੰਚੀ ਲਿਵਿੰਗ ਇੰਡੀਆ ਟੀਮ, ਕਿਉਂਕਿ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਆ ਕਿ ਇਹ ਆ ਹਰਿਆਣੇ ਦਾ ਬਾਰਡਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਬਣਾ ਦਿੱਤਾ ਗਿਆ ਵਾ। ਆ ਦੇਖ ਸਕਦੇ ਹੋ ਕਿ ਕੰਡਿਆਂ ਵਾਲੀ ਤਾਰ ਲਾਈ ਹੋਈ ਹੈ, ਕਿੱਲ ਵਿਛਾਏ ਹੋਏ ਨੇ, ਬੈਰੀਕੇਡ ਕੀਤੇ ਹੋਏ ਨੇ। ਇੱਕ ਤੇ ਲੇਨ ਜਿਹੜੀ ਬੈਰੀਕੇਡਾਂ ਦੀ ਉਹ ਕਿਸਾਨਾਂ ਦੇ ਵੱਲੋਂ ਟਰੈਕਟਰਾਂ ਦੇ ਨਾਲ ਧੂ ਕੇ ਪਰਾਂ ਕਰ ਦਿੱਤੀ ਗਈ ਸੀ, ਪਰ ਹੁਣ ਦੂਜੀ ਲਹਿਰ ਹੈਗੀ ਆ। ਤੇ ਹੁਣ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਹੈ ਹਰਿਆਣੇ ਪ੍ਰਸ਼ਾਸਨ ਦੇ ਅਧਿਕਾਰੀ, ਜਿੱਥੇ ਕਿ ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਪਰ ਅਥਰੂ ਗੈਸ ਸੁੱਟੇ ਜਾ ਰਹੇ ਨੇ, ਪਰ ਆਖਰ ਦੇ ਵਿੱਚ ਕਿਸਾਨ ਬਿਲਕੁਲ ਸ਼ਾਂਤੀ ਦੇ ਨਾਲ ਬਹਿ ਕੇ ਆਪਣਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਆ ਦੇਖ ਸਕਦੇ ਹੋ ਕਿ ਚਾਰੇ ਪਾਸੇ ਫੋਰਸ ਕਿੰਨੀ ਆ, ਉਹਨਾਂ ਦੇ ਵੱਲੋਂ ਜੈਕਟਾਂ ਪਾਈਆਂ ਹੋਈਆਂ ਨੇ, ਹੈਲਮਟ ਪਾਏ ਹੋਏ ਨੇ, ਹੱਥਾਂ ਦੇ ਵਿੱਚ ਡਾਂਗਾਂ ਨੇ ਤੇ ਬਰੂਦ ਸੁੱਟਣ ਵਾਲੀਆਂ ਮਸ਼ੀਨਾਂ ਨੇ, ਅਥਰੂ ਗੈਸ ਸੁੱਟਣ ਵਾਲੀਆਂ ਮਸ਼ੀਨਾਂ ਹੈਗੀਆਂ ਨੇ, ਪਾਣੀ ਵਾਲੇ ਟੈਂਕ ਹੈਗੇ ਨੇ। ਪਰ ਉੱਥੇ ਕਿਸਾਨ ਡਟੇ ਹੋਏ ਨੇ ਕਿ ਸਾਡੇ ਉੱਤੇ ਜਿੰਨੇ ਮਰਜ਼ੀ ਸਾਜ਼ਿਸ਼ ਕੀਤੇ ਜਾਣ, ਪਰ ਅਸੀਂ ਆਪਣੇ ਕੇਂਦਰ ਕੋਲ ਹੱਕ ਲੈ ਕੇ ਜਾਵਾਂਗੇ। ਤੇ ਆਹ ਦੇਖੋ ਕਿ ਇਸ਼ਾਰਾ ਜਿਹੜਾ ਉਹਨਾਂ ਦੇ ਵੱਲੋਂ ਮਾਰਿਆ ਜਾ ਰਿਹਾ ਤੇ ਗਰਾਊਂਡ ਜ਼ੀਰੋ ਦੇ ਉੱਪਰ ਆਖਰ ਪਹੁੰਚ ਗਈ ਟੀਮ ਲਿਵਿੰਗ ਇੰਡੀਆ, ਕਿਉਂਕਿ ਲੋਕਾਂ ਨੂੰ ਇਹ ਚੀਜ਼ ਦਿਖਾਉਣੀ ਬਹੁਤ ਲਾਜ਼ਮੀ ਸੀ ਕਿ ਸ਼ੰਭੂ ਬਾਰਡਰ ਦੇ ਉੱਪਰ ਹੋ ਕੀ ਰਿਹਾ, ਜਿੱਥੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਕਿਸਾਨ ਇੱਟਾਂ ਰੋੜਾ ਵਰ੍ਹਾ ਰਹੇ ਨੇ, ਪਰ ਉੱਥੇ ਕਿਸਾਨ ਸ਼ਾਂਤੀ ਤਰੀਕੇ ਦੇ ਨਾਲ ਇੱਥੇ ਆਪਣੇ ਹੱਕ ਮੰਗ ਰਹੇ ਨੇ ਕਿ ਹਰਿਆਣੇ ਨਾਲ ਸਾਡੀ ਕੋਈ ਲੜਾਈ ਤੇ ਹੈਗੀ ਨਹੀਂ ਆ, ਪਰ ਹਰਿਆਣੇ ਨੇ ਜਿਹੜੀਆਂ ਚੈਨ ਲਾ ਦਿੱਤੀ ਗਈ ਆ, ਬਾਰਡਰ ਸੀਲ ਕਰ ਦਿੱਤੇ ਗਏ ਨੇ। ਉੱਥੇ ਹਰਿਆਣਾ ਵੀ ਉਹਨਾਂ ਦੋਸ਼ੀ, ਹਰਿਆਣਾ ਸਰਕਾਰ ਵੀ ਉਨੀ ਦੋਸ਼ੀ ਹੈ ਜਿੰਨੀ ਕੇਂਦਰ ਸਰਕਾਰ ਆ। ਪਰ ਪਲ ਪਲ ਦੀ ਮਹਾ coverage Living India ground zero ਦੇ ਉੱਪਰ ਦਿਖਾ ਰਿਹਾ। ਕੈਮਰਾਮੈਨ ਮਨੋਜ ਦੇ ਨਾਮ Majinder Singh, Living India News, Shambhu border.